ਲਓ ਜੀ, ਠੰਡੇ ਬੁਰਜ ਵੀ ਮੱਥਾ ਟੇਕਤਾ ਆਪਾਂ ਤੇ ਇਕੱਠ ਬਹੁਤ ਜ਼ਿਆਦੇ ਆ। ਲਓ ਜੀ, ਤੇ ਬੰਪਰ ਵਾਲੀਆਂ ਪਲੇਟਾਂ ਤੇ ਆ ਦੇਖੋ ਰੈਡੀ ਪਈਆਂ ਨੇ ਕੱਟੀਆਂ ਹੋਈਆਂ ਤੇ ਬੱਤੀਆਂ ਚ। ਲਓ ਜੀ, ਕਹਿੰਦੇ ਸੰਗਤ ਪਹੁੰਚ ਗਈ ਪਿੰਡ ਰੁੜ ਕੇ। ਨਹੀਂ ਵੀਰੇ, ਫਲੈਸ਼ ਨਹੀਂ ਲਾਉਣੀ ਆਪਾਂ। ਆਪਾਂ ਪਹੁੰਚ ਗਏ ਤੇ ਅੰਸ਼ ਉਹਨਾਂ ਕੋਲੇ ਉਹਨਾਂ ਦਾ। ਲਓ ਜੀ, ਫੋਰਡ ਛੱਤੀ ਸੌ ਇਹ ਪਹੁੰਚਿਆ ਪਿੰਡ ਬੂਥਗੜ੍ਹ ਤੋਂ ਤੇ ਖੰਨੇ ਕੋਲੋਂ ਆਇਆ ਟਰੈਕਟਰ ਆਪਣੇ ਕੋਲੇ। ਤੇ ਆਪਾਂ ਇਹਨੂੰ ਲਾਉਣਾ ਬੰਪਰ। ਬੰਪਰ ਇਹਨੂੰ ਲੱਗਿਆ ਸੀ ਛੋਟਾ ਤੇ ਬੰਪਰ ਇਹਨੂੰ ਲਾਵਾਂਗੇ ਆਪਾਂ ਹੁਣ ਬਿਨਾਂ ਜੋੜ ਵਾਲਾ। ਤੇ ਬਾਕੀ ਉਹ ਬੰਪਰ ਖੋਲਦੇ ਆ ਤੇ ਖੋਲ ਕੇ ਫਿਰ ਕਰਦੇ ਆ ਪਲੇਟਾਂ ਤੇ ਰੈਡੀ। ਲਓ ਜੀ, ਤੇ ਬੰਪਰ ਵਾਲੀਆਂ ਪਲੇਟਾਂ ਤੇ ਆ ਦੇਖੋ ਰੈਡੀ ਪਈਆਂ ਨੇ ਕੱਟੀਆਂ ਹੋਈਆਂ ਤੇ ਬੱਤੀ ਇੰਚ ਲੰਬਾਈ ਆ ਬੰਪਰ ਦੀ। ਤੇ ਬਾਕੀ ਮੇਨ ਪਲੇਟਾਂ ਸੁਰਾਖ ਪੈ ਗਏ ਤੇ ਆਪਾਂ ਕੱਸ ਕੇ ਹੁਣ ਕਰਦੇ ਆ ਬੰਪਰ ਦੀ ਆਪਾਂ ਫਿਟਿੰਗ ਸ਼ੁਰੂ। ਲਓ ਜੀ, ਬੰਪਰ ਕੱਚਾ ਹੋ ਗਿਆ ਤੇ ਬਾਕੀ ਰਿਪੋਰਟ ਓਕੇ ਸਾਰੀ। ਬਿਨਾਂ ਜੋੜ ਵਾਲਾ ਬਾਈ ਕਹਿੰਦਾ ਸੀ ਲਾਉਣਾ ਬੰਪਰ ਤੇ ਬਈ ਇੰਨਾ ਹੀ ਉੱਚਾ ਰੱਖਣਾ ਤੇ ਇੰਨਾ ਹੀ ਲੰਬਾ ਰੱਖਣਾ ਕਹਿੰਦਾ। ਤੇ ਆਪਾਂ ਬੱਤੀ ਇੰਚ ਇਹਦੀ ਲੰਬਾਈ ਕਰੀ ਆ ਤੇ ਬਾਕੀ ਉੱਚਾ ਆਪਾਂ ਲੈਂਥ ਦੇ ਹਿਸਾਬ ਨਾਲ ਕਰਤਾ। ਤੇ ਬਾਕੀ ਚਾਦਰ ਚੂਦਰ ਭਰਤੀ, ਹੁਣ ਪੱਕਾ ਕਰਕੇ ਲਾਉਂਦੇ ਆ ਥੱਲੇ। ਫਿਰ ਹੈਗੇ ਇਕੱਲੇ ਹੀ ਆਪਾਂ ਤੇ ਵੱਜ ਗਿਆ ਇੱਕ। ਤੇ ਆਓ ਫਿਰ ਹੁਣ ਉਹ ਪੱਕਾ ਕਰਕੇ ਲਾਉਂਦੇ ਆ ਫਿਰ ਥੱਲੇ ਨੂੰ। ਲਓ ਜੀ, ਬੰਪਰ ਹੋ ਗਿਆ ਰੈਡੀ ਫੋਰਡ ਦਾ ਤੇ ਵਜਨ ਬਣਿਆ ਨੱਬੇ ਕਿਲੋ ਅੱਠ ਸੌ ਅੱਸੀ ਗ੍ਰਾਮ ਤੇ ਬਾਕੀ ਪੇਂਟ ਲਈ ਰੈਡੀ ਆ। ਆਓ ਮਾਰਦੇ ਹਾਂ ਫਿਰ ਪੇਂਟ ਨੂੰ। ਲਓ ਜੀ, ਫੋਰਡ ਛੱਤੀ ਸੌ ਬੰਪਰ ਹੋ ਗਿਆ ਰੈਡੀ ਪੂਰਾ ਤੇ ਬਾਕੀ ਲਓ ਜੀ, ਫੋਰਡ ਛੱਤੀ ਸੌ ਬੰਪਰ ਹੋ ਗਿਆ ਰੈਡੀ ਪੂਰਾ ਤੇ ਨੱਬੇ ਕਿਲੋ ਵਜਨ ਤੇ ਬੱਤੀ ਇੰਚ ਲੰਬਾਈ ਬਣੀ ਆ ਬੰਪਰ ਦੀ। ਤੇ ਬਾਕੀ ਇਧਰ ਸੰਗਤ ਰੈਡੀ ਆ ਤੇ ਅੱਜ ਜਾਣਾ ਸੀ ਫ਼ਤਿਹਗੜ੍ਹ ਸਾਹਿਬ ਤੇ ਲੇਟ ਹੋ ਗਏ ਤੇ ਦੋ ਵਜੇ ਆ ਗਏ ਸੀ ਬਾਈ ਹੁਣ।
ਥੋੜਾ ਹੀ ਟਾਈਮ ਹੋਇਆ, ਥੋੜੇ ਚਾਰ ਹੀ ਵਜੇ।
ਚਾਰ ਵੱਜ ਗਏ ਨੌਂ ਮਿੰਟ ਹੋ ਗਏ। ਹਾਂਜੀ, ਆਪਾਂ ਰੈਡੀ ਹੋ ਕੇ ਚਲੋ ਹੁਣ ਚੱਲਦੇ ਹਾਂ ਫ਼ਤਿਹਗੜ੍ਹ ਸਾਹਿਬ ਨੂੰ। ਲਓ ਜੀ, ਕਹਿੰਦੇ ਸੰਗਤ ਪਹੁੰਚ ਗਈ ਪਿੰਡ ਰੁੜ ਕੇ। ਨਹੀਂ ਵੀਰੇ, ਫਲੈਸ਼ ਨਹੀਂ ਲਾਉਣੀ ਆਪਾਂ। ਤੇ ਬਿਸਕੁਟ ਖਾਂਦੇ ਹੋਏ ਸਰਦਾਰ ਜੀ ਸਾਰੇ ਤੇ ਰੁੜ ਕੇ ਪਹੁੰਚ ਗਏ ਆਪਾਂ। ਸਵਾ ਚਾਰ ਵਜੇ ਚੱਲੇ ਸੀ ਆਪਾਂ ਉੱਥੋਂ। ਤੇ ਬਾਕੀ ਆਓ ਫਿਰ ਹੁਣ ਤੇ ਪਹਿਲੀ ਸਟੇ ਆਪਾਂ ਰੁਕਾਂਗੇ ਰਾੜਾ ਸਾਹਿਬ। ਰਾੜਾ ਸਾਹਿਬ ਰੁਕ ਕੇ ਫਿਰ ਦਸ ਪੰਦਰਾਂ ਮਿੰਟ ਰੁਕ ਕੇ ਫਿਰ ਆਪਾਂ ਚੱਲਾਂਗੇ ਉੱਥੋਂ। ਲਓ ਜੀ, ਸੰਗਤ ਰਾੜਾ ਸਾਹਿਬ ਪਹੁੰਚ ਗਈ ਸਾਰੀ ਆਪਣੀ। ਤੇ ਬਾਕੀ ਹੁਣ ਕੀ ਚੱਲਦੇ ਹਾਂ ਆਪਾਂ ਅੱਗੇ, ਪ੍ਰਸਾਦਾ ਪਾਣੀ ਆਪਾਂ ਅੱਗੇ ਛਕਾਂਗੇ। ਬੰਦੇ ਕਹਿੰਦੇ ਗਾਂਹ ਛਕਣਾ। ਲਓ ਜੀ, ਆਪਾਂ ਪਹੁੰਚ ਗਏ ਫ਼ਤਿਹਗੜ੍ਹ ਸਾਹਿਬ ਤੇ ਬਾਕੀ ਚੱਲਦੇ ਹਾਂ ਅਕਸ਼ੋਂ ਵਾਲੀ ਟਰਾਲੀ 'ਚ ਜਾ ਕੇ ਦੋ ਘੰਟੇ ਆਰਾਮ ਕਰਦੇ ਹਾਂ ਤੇ ਫਿਰ ਟੇਕਾਂਗੇ ਮੱਥਾ। ਉਹ ਖੜੀ ਆ ਟਰਾਲੀ, ਟਰੈਕਟਰ ਉਹ ਖੜਾ ਉਹਨਾਂ ਦਾ। ਚਲੋ ਚੱਲਦੇ ਹਾਂ ਟਰਾਲੀ ਦੇ ਵਿੱਚ। ਤੇ ਆਪਾਂ ਪਹੁੰਚ ਗਏ ਤੇ ਅਕਸ਼ ਉਹਨਾਂ ਕੋਲੇ ਉਹਨਾਂ ਦਾ ਧੂੰਆਂ ਤਾਂ ਆਇਆ ਮਰਾਈ ਜਾਂਦੇ ਆ।
ਕਿਵੇਂ ਆ ਫਿਰ? ਤੇ ਪੈਂਦੇ ਆ ਟਰਾਲੀ 'ਚ, ਦੋ ਘੰਟੇ ਕਰਦੇ ਆ ਆਰਾਮ ਆਪਾਂ। ਮਿਲਦੇ ਆ ਚੋਬਰ ਸਾਹਿਬ ਚੌੜੇ ਟਾਇਰਾਂ ਵਾਲੇ। ਹੋਰ ਕੀ ਹਾਲ ਆ?
ਆ ਸਾਫ ਸਫਾਈਆ ਕਰਦੇ ਆ ਕੋਚ ਸਾਹਿਬ।
ਨਹੀਂ, ਵਧੀਆ ਵਧੀਆ ਵਧੀਆ। ਹੋਰ ਜੀ ਆਪਾਂ ਫਿਰ ਹੁਣ ਚੱਲਦੇ ਆ, ਕਰਦੇ ਆ ਨਮਸਕਾਰ। ਤੇ ਇਕੱਠ ਬਹੁਤ ਜ਼ਿਆਦੇ ਆ ਤੇ ਬਾਕੀ ਬੰਦੇ ਇਕੱਠੇ ਕਰਦੇ ਆ, ਬੰਦੇ ਇਕੱਠੇ ਕਰਕੇ ਆਪਾਂ ਤੇ ਫਿਰ ਚੱਲਦੇ ਆ ਇਕੱਠੇ ਅੰਦਰ ਨਮਸਕਾਰ ਕਰਨ।
ਕਰੇ ਕਰਾਈ।
ਲੋ ਜੀ, ਠੰਡੇ ਬੁਰਜ ਵੀ ਮੱਥਾ ਟੇਕਤਾ ਆਪਾਂ ਤੇ ਇਕੱਠ ਬਹੁਤ ਜ਼ਿਆਦੇ ਆ ਤੇ ਬਾਕੀ ਬਹੁਤ ਜ਼ਿਆਦੇ ਰਸ਼ ਆ। ਲਓ ਜੀ, ਤੇ ਆਪਾਂ ਚੱਲੇ ਆ ਘਰ ਨੂੰ ਹੁਣ। ਤੇ ਸਾਬੀ ਵੀਰ ਹੋਣੀ, ਮਨਦੀਪ ਵੀਰ ਹੋਣੀ ਆ ਗਏ ਸੀਗੇ ਗੱਡੀ ਲੈ ਕੇ। ਤੇ ਚਲੋ ਇੱਧਰ ਦੇਖ, ਐਨ ਥੱਕੇ ਹਾਰੇ ਪਏ ਆ ਬੰਦੇ ਸਾਰੇ। ਲਓ ਜੀ, ਪਹੁੰਚ ਗਈ ਸੰਗਤ ਤੇ ਹੋ ਗਈ ਯਾਤਰਾ ਆਪਣੀ ਪੂਰੀ। ਤੇ ਚੱਲਦੇ ਆ ਬਾਈ ਜੀ ਹੋਣੀ ਫਿਰ ਘਰ ਨੂੰ। ਸਾਬੀ ਬਾਈ ਚੱਲ ਫਿਰ ਖੁਲ੍ਹਾਉਂਦੇ ਆ ਗੇਟ, ਚੱਲਦੇ ਆ ਅੰਦਰ।